ਪੀਊ ਰਿਸਰਚ ਸੈਂਟਰ, ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਇਮੀਗ੍ਰੈਂਟਸ ਹੁੰਦੇ ਆ, ਇਲੀਗਲ ਜਿਹੜੇ ਵੀ ਲੋਕ ਇਧਰੋਂ ਉਧਰ ਬਾਰਡਰ ਕ੍ਰਾਸ ਕਰਦੇ ਆ, ਜਿਵੇਂ ਅੱਜਕੱਲ ਬੰਗਲਾਦੇਸ਼ ਤੋਂ ਇੰਡੀਆ ਦੇ ਵਿੱਚ ਆਉਣ ਵਾਲਿਆਂ ਦਾ ਵੀ ਬੜਾ ਰੌਲਾ ਪੈ ਰਿਹਾ, ਤਾਂ ਉਹਦੇ ਉੱਪਰ ਹਮੇਸ਼ਾ ਆਪਣੀਆਂ ਰਿਪੋਰਟਸ ਦਿੰਦੀ ਆ। ਜਿਹੜੇ ਪੀਯੂ ਰਿਸਰਚ ਸੈਂਟਰ ਵਾਲੇ ਨੇ, ਉਹਨਾਂ ਦੇ ਅਕੋਰਡਿੰਗ ਸਿਰਫ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਟੋਟਲ ਸੱਤ ਲੱਖ ਪੱਚੀ ਹਜ਼ਾਰ ਇਲੀਗਲ ਕਾਮੇ, ਗੈਰ ਕਾਨੂੰਨੀ ਲੋਕ ਕੱਲੇ ਇੰਡੀਆ ਤੋਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਆ। ਉਹਨਾਂ ਦੇ ਵਿੱਚੋਂ ਛਿਆਨਵੇਂ ਹਜ਼ਾਰ ਨੌਂ ਸੌ ਸਤਾਰਾਂ ਨੂੰ ਫੜ ਲਿਆ ਜਾਂਦਾ ਤੇ ਇਲੀਗਲ ਤੌਰ ਦੇ ਉੱਪਰ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਪੂਰੀ ਦੁਨੀਆ ਦੇ ਲੋਕਾਂ ਦੇ ਵਿੱਚ ਆਪਾਂ ਭਾਰਤੀ ਜਿਹੜੇ ਹੈਗੇ ਆ, ਉਹ ਤੀਸਰੇ ਨੰਬਰ ਤੇ ਆਉਂਦੇ ਆ। ਪਹਿਲੇ ਤੇ ਮੈਕਸੀਕੋ, ਦੂਸਰੇ ਤੇ ਐਲ ਸਲਵਾਡੋਰ, ਤੀਸਰੇ ਤੇ ਆ ਜਾਂਦਾ ਭਾਰਤ। ਅਗਲੀ ਚੀਜ਼, ਇਸ ਰੂਟ ਦੇ ਥਰੂ ਇੰਨਾ ਰਿਸਕ ਲੈ ਕੇ, ਜਾਨ ਦਾ ਜੋਖਮ ਪਾ ਕੇ, ਇੰਨੇ ਪੈਸੇ ਲਾ ਕੇ ਜਿਹੜੇ ਵੀ ਇਨਸਾਨ ਉੱਥੇ ਜਾਂਦੇ ਆ, ਉਹਨਾਂ ਦੇ ਵਿੱਚੋਂ ਪੀਯੂ ਰਿਸਰਚ ਸੈਂਟਰ ਦੇ ਅਕੋਰਡਿੰਗ ਇਹਨਾਂ ਦੀ ਰਿਪੋਰਟ ਇਹ ਕਹਿੰਦੀ ਆ ਕਿ ਸੌ ਦੇ ਵਿੱਚੋਂ ਪੰਦਰਾਂ ਤੋਂ ਵੀਹ ਕਦੇ ਵੀ ਉੱਥੇ ਨਹੀਂ ਪਹੁੰਚਦੇ ਤੇ ਰਸਤੇ ਦੇ ਵਿੱਚ ਹੀ ਜਾਂ ਤਾਂ ਉਹ ਖਰਾਬ ਜਿਹੜੀਆਂ ਭੂਗੋਲਿਕ ਸਥਿਤੀਆਂ ਨੇ ਜਾਂ ਖਰਾਬ ਮੌਸਮ ਹੁੰਦੇ ਆ, ਜਾਂ ਫਿਰ ਜਿਹੜੇ ਉਹਨਾਂ ਦੇ ਮਾਫੀਆ ਵਾਲੇ ਹੁੰਦੇ ਆ ਉਹਨਾਂ ਤੋਂ ਕਤਲ ਹੋ ਜਾਂਦੇ ਆ, ਤੇ ਜਾਂ ਫਿਰ ਮਤਲਬ ਇਸ ਮੌਸਮ ਦੇ ਕਰਕੇ ਆਪਣੀ ਜਾਨ ਗਵਾ ਲੈਂਦੇ ਆ। ਇਸ ਤੋਂ ਵੀ ਜ਼ਿਆਦਾ ਜਿਹੜੀ ਬੁਰੀ ਚੀਜ਼ ਹੁੰਦੀ ਆ, ਉਹ ਹੁੰਦੀ ਆ ਇਸ ਰਸਤੇ ਨੂੰ ਅਖਤਿਆਰ ਕਰਨ ਵਾਲੀਆਂ ਔਰਤਾਂ ਜਾਂ ਲੜਕੀਆਂ ਦੇ ਨਾਲ। ਇਹਨਾਂ ਦੇ ਅਕੋਰਡਿੰਗ, ਇਹਨਾਂ ਦੀ ਰਿਪੋਰਟ ਦੇ ਅਕੋਰਡਿੰਗ ਇਸ ਰਸਤੇ ਜਾਣ ਵਾਲੀ ਹਰ ਤਿੰਨਾਂ ਦੇ ਵਿੱਚੋਂ ਇੱਕ ਲੜਕੀ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਫ਼ਰ ਦੇ ਦੌਰਾਨ ਜਾਂ ਤਾਂ ਉਹਦੇ ਨਾਲ ਜਿਸਮਾਨੀ ਤੌਰ ਦੇ ਉੱਪਰ ਛੇੜਛਾੜ ਹੁੰਦੀ ਆ, ਜਾਂ ਉਹਦੇ ਉੱਪਰ ਹਮਲਾ ਹੁੰਦਾ, ਜਾਂ ਫਿਰ ਉਹਦਾ ਰੇਪ ਹੁੰਦਾ, ਬਲਾਤਕਾਰ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਫੈਮਿਲੀ ਦੀ ਜਿਹੜੇ ਕਿ ਬਦਕਿਸਮਤੀ ਦੇ ਨਾਲ ਇਹਨਾਂ ਦੀ ਰਿਪੋਰਟ ਦੇ ਅਕੋਰਡਿੰਗ ਜਿਹੜੇ ਸੌ ਦੇ ਵਿੱਚੋਂ ਪੰਦਰਾਂ ਤੋਂ ਵੀਹ ਲੋਕ ਉਹ ਹੁੰਦੇ ਆ ਜਿਹੜੇ ਰਸਤੇ ਦੇ ਵਿੱਚ ਹੀ ਰਹਿ ਜਾਂਦੇ ਆ, ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਨਾ ਅੱਗੇ ਪਹੁੰਚਦੇ ਆ ਨਾ ਵਾਪਸ ਆ ਸਕਦੇ ਆ। ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਜਿਹੜਾ ਗੁਜਰਾਤ ਦਾ ਵਾ, ਪਟੇਲ ਫੈਮਿਲੀ, ਉਹਨਾਂ ਦੀ ਗੱਲ ਕਰਾਂਗੇ ਅੱਜ ਆਪਾਂ। ਕਹਾਣੀ ਹੈਗੀ ਆ ਚਾਰ ਮੈਂਬਰਾਂ ਦੀ। ਪਰਿਵਾਰ ਦੇ ਮੁਖੀ ਨੇ ਜਗਦੀਸ਼ ਪਟੇਲ, ਉਨਤਾਲੀ ਸਾਲ ਦੀ ਉਮਰ ਹੈਗੀ। ਫਿਰ ਵੈਸ਼ਾਲੀ ਉਹਨਾਂ ਦੇ ਪਤਨੀ, ਸੈਂਤੀ ਸਾਲ ਉਮਰ ਆ ਉਹਨਾਂ ਦੀ। ਫਿਰ ਉਹਨਾਂ ਦੀ ਬੇਟੀ ਆ ਵਿਭਾਂਗੀ, ਉਮਰ ਗਿਆਰਾਂ ਸਾਲ। ਫਿਰ ਇੱਕ ਬਿਲਕੁਲ ਛੋਟਾ ਬੱਚਾ, ਲੜਕਾ ਬੇਟਾ ਉਹਨਾਂ ਦਾ, ਉਹਦਾ ਨਾਮ ਆ ਧਾਰਮਿਕ, ਉਹਦੀ ਉਮਰ ਹੈ ਤਿੰਨ ਸਾਲ। ਗੁਜਰਾਤ ਦੇ ਬਹੁਤ ਸਾਰੇ ਪਿੰਡ ਇਸ ਤਰ੍ਹਾਂ ਦੇ ਨੇ ਕਿ ਉਹਨਾਂ ਪਿੰਡਾਂ ਦੇ ਵਿੱਚੋਂ ਕੋਈ ਇਹੋ ਜਿਹਾ ਘਰ ਹੀ ਨਹੀਂ ਬਚਿਆ ਜਿੱਥੋਂ ਦਾ ਕੋਈ ਇੱਕ ਮੈਂਬਰ, ਕਮ ਸੇ ਕਮ ਇੱਕ ਮੈਂਬਰ ਅਮਰੀਕਾ ਨਾ ਗਿਆ ਹੋਵੇ। ਇਸ ਤਰ੍ਹਾਂ ਦਾ ਹੀ ਇੱਕ ਪਿੰਡ ਹੈ ਗੁਜਰਾਤ ਦਾ, ਮਹਿਸਾਨਾ ਡਿਸਟ੍ਰਿਕਟ ਦਾ ਦਿੰਗੂਚਾ। ਦਿੰਗੂਚਾ ਦੇ ਵਿੱਚ ਲੋਕ ਜਿਹੜੇ ਰਹਿੰਦੇ ਆ, ਮਰਦਮਸ਼ੁਮਾਰੀ ਦੇ ਅਕੋਰਡਿੰਗ, ਵੋਟਰ ਬੈਂਕ ਦੇ ਅਕੋਰਡਿੰਗ, ਤਾਂ ਉਹ ਹੈਗੀ ਹੈ ਗਿਣਤੀ ਤਿੰਨ ਹਜ਼ਾਰ। ਪਰ ਉਹਨਾਂ ਤਿੰਨ ਹਜ਼ਾਰ ਦੇ ਵਿੱਚੋਂ ਅਠਾਰਾਂ ਸੌ ਜਾਣੇ ਅਮਰੀਕਾ ਰਹਿ ਰਹੇ ਆ। ਤਾਂ ਹੁਣ ਪਿੰਡ ਦੇ ਵਿੱਚ ਬਾਕੀ ਬਚੇ ਕਿੰਨੇ ਆ? ਕੁੱਲ ਮਿਲਾ ਕੇ ਸਿਰਫ ਬਾਰਾਂ ਸੌ ਜਾਣੇ। ਹੁਣ ਇਸ ਪਿੰਡ ਦੇ ਵਿੱਚ ਜਿਹੜੇ ਵੀ ਲੋਕ ਅਮਰੀਕਾ ਗਏ ਹੋਏ ਆ, ਉਹਨਾਂ ਦੀ ਇੱਕ ਆਪਣੀ ਇੱਜ਼ਤ ਆ, ਆਪਣਾ ਇੱਕ ਅਸਰ ਰਸੂਖ ਆ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਲੋਕ ਅਮਰੀਕਾ ਦੇ ਵਿੱਚ ਚੰਗੀ ਜੌਬ ਕਰਦੇ ਆ ਤੇ ਪਿੱਛੇ ਬਹੁਤ ਜ਼ਿਆਦਾ ਪੈਸਾ ਆਪਣੇ ਪਿੰਡ ਨੂੰ ਅਲੱਗ-ਅਲੱਗ ਕੰਮਾਂ ਦੇ ਲਈ ਭੇਜਦੇ ਆ। ਉਹਨਾਂ ਲੋਕਾਂ ਨੇ ਆਪਣੇ ਪਿੰਡ ਦੇ ਵਿੱਚ ਮੰਦਰ, ਦੋ ਤਿੰਨ ਪ੍ਰਾਈਵੇਟ ਸਕੂਲ ਬਣਾਤੇ, ਗਰਾਊਂਡ ਬਣਾਤੇ, ਪੰਚਾਇਤ ਭਵਨ ਬਣਾਤਾ। ਇਸ ਤੋਂ ਇਲਾਵਾ ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਪਿੰਡ ਦੀ ਇੱਕ ਖਬਰ ਆਉਂਦੀ ਆ, ਜਦੋਂ ਇਸੇ ਪਿੰਡ ਦੇ ਅਮਰੀਕਾ ਗਏ ਹੋਏ ਇੱਕ ਪਰਿਵਾਰ ਆਪਣੇ ਪਿੰਡ ਦੇ ਮੰਦਰ ਦੇ ਲਈ ਡੇਢ ਲੱਖ ਅਮਰੀਕਨ ਡਾਲਰ ਭੇਜਦੇ ਆ। ਜਦੋਂ ਇਹ ਨਿਊਜ਼ ਆਉਂਦੀ ਆ ਤਾਂ ਇਹ ਵਾਇਰਲ ਵੀ ਹੋਈ ਸੀ। ਹੁਣ ਦਿਲਚਸਪ ਚੀਜ਼ ਇੱਥੇ ਇਹ ਹੈਗੀ ਆ, ਇਹਨਾਂ ਸਾਰਿਆਂ ਦੇ ਵਿਚਕਾਰ ਹੈਗੀ ਆ ਜਗਦੀਸ਼ ਪਟੇਲ ਹੋਣਾ ਦੀ ਫੈਮਿਲੀ, ਉਹਨਾਂ ਦਾ ਪਰਿਵਾਰ। ਦਿਲਚਸਪ ਇਹ ਪਰਿਵਾਰ ਇਸ ਕਰਕੇ ਹੈਗਾ, ਪੂਰੇ ਪਿੰਡ ਦੇ ਵਿੱਚ ਇੱਕੋ ਇੱਕ ਪਰਿਵਾਰ ਹੈ ਜਿਨ੍ਹਾਂ ਦਾ ਕੋਈ ਵੀ ਮੈਂਬਰ ਹਾਲੇ ਤੱਕ ਅਮਰੀਕਾ ਨਹੀਂ ਗਿਆ। ਦੂਸਰੀ ਚੀਜ਼, ਜਗਦੀਸ਼ ਪਟੇਲ ਹੋਣਾ ਦੇ ਜਿਹੜੇ ਮਾਤਾ ਜੀ ਨੇ, ਉਹ ਇਸ ਪਿੰਡ ਦੇ ਸਰਪੰਚ ਵੀ ਨੇ। ਇੱਕ ਚੰਗੀ ਪ੍ਰਾਪਰਟੀ ਦੇ ਮਾਲਕ ਨੇ ਇਹ। ਇਹਨਾਂ ਨੂੰ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਨੇ, ਚੰਗੀ ਖਾਸੀ ਜ਼ਮੀਨ ਹੈਗੀ ਆ ਇਹਨਾਂ ਦੇ ਕੋਲੇ ਤੇ ਜਿਹੜੀ ਜ਼ਿੰਦਗੀ ਆ ਉਹ ਬੜੇ ਆਰਾਮ ਦੇ ਨਾਲ ਲੰਘ ਰਹੀ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਜਗਦੀਸ਼ ਪਟੇਲ, ਉਨਤਾਲੀ ਸਾਲ ਉਹਨਾਂ ਦੀ ਉਮਰ ਆ। ਜਦੋਂ ਇਹ ਦੇਖਦੇ ਆ ਕਿ ਪਿੰਡ ਦੇ ਹਰੇਕ ਘਰ ਦੇ ਵਿੱਚੋਂ ਕੋਈ ਨਾ ਕੋਈ ਅਮਰੀਕਾ ਗਿਆ ਹੋਇਆ, ਉਹਨਾਂ ਨੇ ਇਹ ਚੀਜ਼ ਜ਼ਰੂਰ ਮਹਿਸੂਸ ਕੀਤੀ ਹੋਊਗੀ ਕਿ ਜਦੋਂ ਵੀ ਕੋਈ ਵਾਪਸ ਪਿੰਡ ਦੇ ਵਿੱਚ ਪੈਸੇ ਭੇਜਦੇ ਆ, ਚਾਹੇ ਕਿਸੇ ਵੀ ਸਾਂਝੇ ਕੰਮ ਦੇ ਲਈ, ਤਾਂ ਉਹਨਾਂ ਦੀ ਬੜੀ, ਪੰਜਾਬੀ ਦੇ ਵਿੱਚ ਕਹਿਣਾ ਕੋਈ ਬੜੀ ਚੜ੍ਹਾਈ ਹੁੰਦੀ ਆ, ਬੜੀ ਪ੍ਰਸਿੱਧੀ ਹੁੰਦੀ ਆ। ਇਹ ਇੱਕੋ ਇੱਕ ਚੀਜ਼ ਹੈ ਜਿਹੜੀ ਇਹਨਾਂ ਦੇ ਪਰਿਵਾਰ ਦੇ ਵਿੱਚ ਮਿਸਿੰਗ ਆ, ਉਹਨਾਂ ਦੇ ਕੋਲੇ ਨਹੀਂ ਹੈਗੀ, ਭਾਵੇਂ ਕਿ ਉਹ ਪਿੰਡ ਦੇ ਸਰਪੰਚ ਨੇ। ਤਾਂ ਹੁਣ ਜਗਦੀਸ਼ ਪਟੇਲ ਚੰਗੀ ਜ਼ਿੰਦਗੀ ਹੋਣ ਦੇ ਬਾਵਜੂਦ ਉਹ ਵੀ ਇਹੀ ਸੁਪਨਾ ਲੈਂਦੇ ਆ ਕਿ ਨਹੀਂ, ਅਸੀਂ ਵੀ ਬਾਹਰ ਜਾਵਾਂਗੇ, ਅਸੀਂ ਵੀ ਅਮਰੀਕਾ ਜਾਣਾ ਵਾ। ਅਗਲੀ ਗੱਲ ਇੱਥੇ ਇਹ ਆਉਂਦੀ ਆ, ਕਿਉਂਕਿ ਉਹਨਾਂ ਦੇ ਕੋਲੇ ਪ੍ਰੋਪਰ ਤਰੀਕਾ ਨਹੀਂ ਹੈਗਾ ਹੁਣ ਅਮਰੀਕਾ ਜਾਣ ਦਾ, ਵੀਜ਼ਾ ਪ੍ਰੋਸੈਸ ਜਿਹੜਾ ਹੈਗਾ ਉਹ ਔਖਾ ਵਾ, ਤਾਂ ਉਹ ਇਸੇ ਰੂਟ ਦੇ ਥਰੂ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੇਰਵਿਆਂ ਮੁਤਾਬਕ ਉਹ ਏਜੰਟਸ ਵੀ ਬਾਅਦ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਹੁੰਦੀ ਆ। ਉਹ ਕਹਾਣੀ ਕਦੇ ਫੇਰ ਸਹੀ। ਉਹ ਗੁਜਰਾਤ ਦੇ ਵਿੱਚ, ਮੈਂ ਇੰਨੀ ਚੀਜ਼ ਵਿਚਕਾਰ ਦੱਸ ਦਿੰਨਾ, ਜਿਹੜਾ ਏਜੰਟ ਇਹਦੇ ਵਿੱਚ ਸਭ ਤੋਂ ਵੱਡਾ ਏਜੰਟ ਸੀਗਾ, ਉਹਨੂੰ ਬਾਅਦ ਦੇ ਵਿੱਚ ਫੜਿਆ ਗਿਆ ਤੇ ਉਹਨੂੰ ਅਮਰੀਕਾ ਦੇ ਵਿੱਚ ਉਹਦਾ ਨਾਮ ਸੀਗਾ ਡਰਟੀ ਹੈਰੀ। ਤਾਂ ਜਗਦੀਸ਼ ਪਟੇਲ ਇੱਕ ਤੋਂ ਲੈ ਕੇ ਡੇਢ ਕਰੋੜ ਦੇ ਵਿਚਕਾਰ ਦੀ ਕੋਈ ਅਮਾਉਂਟ ਪੇ ਕਰਦੇ ਆ ਇਹਨਾਂ ਏਜੰਟਾਂ ਨੂੰ। ਤਾਂ ਡੋਂਕੀ ਰੂਟ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇੱਕ ਗਰੁੱਪ ਦੇ ਵਿੱਚ ਲਿਜਾਇਆ ਜਾਂਦਾ। ਦਸ ਜਨਵਰੀ ਦੋ ਹਜ਼ਾਰ ਬਾਈ ਦੇ ਨੇੜੇ ਤੇੜੇ, ਇੱਕ ਜਾਂ ਦੋ ਦਿਨ ਇੱਧਰ ਉੱਧਰ ਹੋ ਸਕਦੇ ਆ, ਗਿਆਰਾਂ ਲੋਕਾਂ ਦਾ ਇੱਕ ਗਰੁੱਪ ਆ। ਇਹ ਸਾਰੇ ਲੋਕ ਗੁਜਰਾਤ ਨੂੰ ਬਿਲੋਂਗ ਕਰਦੇ ਆ, ਸੰਬੰਧ ਰੱਖਦੇ ਆ। ਇਹਨਾਂ ਸਾਰਿਆਂ ਕੋਲ ਲੀਗਲ ਵੀਜ਼ੇ ਹੈਗੇ ਆ, ਸਹੀ ਵੀਜ਼ੇ ਨੇ ਕੈਨੇਡਾ ਪਹੁੰਚਣ ਦੇ। ਇੱਕੋ ਫਲਾਈਟ ਦੇ ਵਿੱਚ ਇਹ ਦਸ ਜਨਵਰੀ ਜਾਂ ਗਿਆਰਾਂ ਹੋ ਸਕਦੀ ਆ, ਇਹਨਾਂ ਦੋ ਦਿਨਾਂ ਦੇ ਵਿੱਚੋਂ ਇੱਕ, ਦੋ ਹਜ਼ਾਰ ਬਾਈ ਨੂੰ ਇਹ ਸਾਰੇ ਲੋਕ, ਜਿਨ੍ਹਾਂ ਦੇ ਵਿੱਚ ਜਗਦੀਸ਼ ਪਟੇਲ ਤੇ ਉਹਨਾਂ ਦੀ ਪੂਰੀ ਫੈਮਿਲੀ ਹੁੰਦੀ ਆ, ਇਹ ਟੋਰਾਂਟੋ ਪਹੁੰਚਦੇ ਆ। ਟੋਰਾਂਟੋ ਦੇ ਵਿੱਚ ਇਹਨਾਂ ਨੂੰ ਉੱਥੇ ਦੋ ਏਜੰਟ ਮਿਲਦੇ ਆ, ਜਿਨ੍ਹਾਂ ਦਾ ਕੰਮ ਹੁੰਦਾ ਇਹਨਾਂ ਨੂੰ ਅਮਰੀਕਾ ਦੇ ਬਾਰਡਰ ਤੱਕ ਪਹੁੰਚਾਉਣਾ। ਉਸੇ ਹੋਟਲ ਦੇ ਵਿੱਚ ਅਗਲੇ ਚਾਰ ਜਾਂ ਪੰਜ ਦਿਨ ਇਹ ਸਾਰੇ ਦੇ ਸਾਰਾ ਗਰੁੱਪ ਉੱਥੇ ਕੱਢਦਾ। ਸਤਾਰਾਂ ਜਨਵਰੀ ਦੋ ਹਜ਼ਾਰ ਬਾਈ, ਅਮਰੀਕਾ ਤੇ ਕੈਨੇਡਾ ਦੇ ਬਾਰਡਰ ਦੇ ਉੱਪਰ, ਕੈਨੇਡਾ ਵਾਲੀ ਸਾਈਡ ਦੇ ਉੱਪਰ ਇੱਕ ਬਹੁਤ ਛੋਟਾ ਜਿਹਾ ਪਿੰਡ ਹੈਗਾ ਐਮਰਸਨ ਕਰਕੇ। ਪਿੰਡ ਦੇ ਨਾਮ ਦੇ ਉੱਪਰ ਸਿਰਫ ਦੋ ਚਾਰ ਘਰ ਹੋਣਗੇ। ਇਹ ਏਰੀਏ ਦੇ ਵਿੱਚ ਦੂਰ ਦੂਰ ਜਿੱਥੋਂ ਤੱਕ ਇਨਸਾਨ ਦੀ ਨਿਗਾਹ ਜਾਂਦੀ ਆ, ਸਿਰਫ ਬਰਫ਼ ਹੀ ਬਰਫ਼ ਆ, ਇੱਕ ਚਿੱਟੀ ਪਰਤ ਕੁਦਰਤ ਦੀ ਵਿਛੀ ਹੋਈ ਆ। ਉੱਥੇ ਦੂਰ ਦੂਰ ਤੱਕ ਕੁਝ ਹੋਰ ਚੀਜ਼ ਨਹੀਂ ਹੈਗੀ। ਸਤਾਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਇਹ ਸਾਰੇ ਉੱਥੇ ਪਹੁੰਚਦੇ ਆ। ਉਹ ਦੋਨੇ ਏਜੰਟ ਇਹਨਾਂ ਦੇ ਨਾਲ ਜਾਂਦੇ ਆ। ਇਹ ਸਾਰੇ ਲੋਕ ਜਿਹੜੇ ਹੈਗੇ ਆ, ਗੁਜਰਾਤ ਨੂੰ ਬਿਲੋਂਗ ਕਰਦੇ ਆ। ਜੇ ਤੁਸੀਂ ਗੁਜਰਾਤ ਦੇ ਵਿੱਚ ਕਦੇ ਦਸੰਬਰ ਦੇ ਵਿੱਚ ਵੀ ਜਾਓਗੇ ਤਾਂ ਤੁਹਾਨੂੰ ਗਰਮੀ ਲੱਗੂਗੀ। ਇਸ ਤਰ੍ਹਾਂ ਦੇ ਮੌਸਮ ਦੇ ਅਨੁਕੂਲ ਹੋਏ ਹੋਏ ਲੋਕ ਜਦੋਂ ਇੱਕਦਮ ਕੈਨੇਡਾ ਜਨਵਰੀ ਦੇ ਵਿੱਚ ਪਹੁੰਚਦੇ ਆ, ਤਾਂ ਪਹਿਲਾਂ ਤਾਂ ਉਹਨਾਂ ਨੂੰ ਜਿਹੜਾ ਸਰੀਰਕ ਤੌਰ ਦੇ ਉੱਪਰ ਸ਼ੌਕ ਲੱਗਿਆ ਹੋਊਗਾ, ਆਪਾਂ ਨਹੀਂ ਸਮਝ ਸਕਦੇ। ਸਪੈਸ਼ਲੀ ਉਹ ਕਿੰਨਾ ਔਖਾ ਰਿਹਾ ਹੋਊ ਉਹਨਾਂ ਦੋਨੇ ਛੋਟੇ ਬੱਚਿਆਂ ਦੇ ਲਈ। ਹੁਣ ਸ਼ਾਮ ਹੋ ਚੁੱਕੀ ਆ। ਸ਼ਾਮ ਦੇ ਚਾਰ ਜਾਂ ਪੰਜ ਵਜੇ ਦੇ ਤਕਰੀਬਨ ਇਹ ਦੋਨੇ ਏਜੰਟ ਇਸ ਗਰੁੱਪ ਨੂੰ, ਗਿਆਰਾਂ ਦੇ ਗਿਆਰਾਂ ਜਾਣਿਆਂ ਨੂੰ, ਉਸ ਛੋਟੀ ਜੀ ਜਗ੍ਹਾ ਦੇ ਵਿੱਚੋਂ ਅਮਰਸਨ ਪਿੰਡ ਦੀ, ਜਿੱਥੇ ਕੁਝ ਘੰਟੇ ਪਹਿਲਾਂ ਆਏ ਸੀ, ਉੱਥੋਂ ਬਾਹਰ ਕੱਢਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਹੁਣ ਆਪਣਾ ਇੱਥੋਂ ਜਾਣ ਦਾ ਟਾਈਮ ਹੋ ਗਿਆ, ਹੁਣ ਅੱਗੇ ਅਮਰੀਕਨ ਬਾਰਡਰ ਜਿਹੜਾ ਹੈ ਇੱਥੋਂ ਸਿਰਫ ਕੁਝ ਹੀ ਕਿਲੋਮੀਟਰ ਦੂਰ ਹੈਗਾ। ਸ਼ਾਮ ਹੋ ਚੁੱਕੀ ਹੈ। ਸ਼ਾਮ ਹੋਣ ਦੇ ਨਾਲ ਨਾਲ ਜਦੋਂ ਹੀ ਇਹ ਗਰੁੱਪ ਗਿਆਰਾਂ ਜਾਣਿਆਂ ਦਾ ਉੱਥੋਂ ਬਾਹਰ ਨਿਕਲਦਾ ਤਾਂ ਇੱਕਦਮ ਇਹ ਹੈਰਾਨ ਹੋ ਜਾਂਦੇ ਆ, ਜਦੋਂ ਇਹ ਦੋਨੇ ਜਾਣੇ, ਜਿਹੜਾ ਇਹਨਾਂ ਨੂੰ ਲੱਗਿਆ ਸੀਗਾ ਕਿ ਇਹਨਾਂ ਨੂੰ ਖੁਦ ਸੇਫ ਅਮਰੀਕਨ ਬਾਰਡਰ ਪਾਰ ਕਰਵਾਉਣਗੇ, ਖੁਦ ਉੱਥੋਂ ਤੱਕ ਲੈ ਕੇ ਜਾਣਗੇ, ਰਸਤੇ ਦੇ ਵਿੱਚ ਗਾਈਡ ਕਰਨਗੇ, ਉਹਨਾਂ ਨੂੰ ਸਿਰਫ ਇੱਕ ਛੋਟਾ ਜਿਹਾ ਮੈਸੇਜ ਦੇ ਕੇ, ਇੱਕ ਸਲਾਹ ਦੇ ਕੇ, ਉਹ ਸਲਾਹ ਇਹ ਹੁੰਦੀ ਆ, ਉਹਨਾਂ ਨੂੰ ਇੱਕ ਡਾਇਰੈਕਸ਼ਨ ਦੱਸ ਦਿੱਤੀ ਜਾਂਦੀ ਆ ਇਸ ਤਰ੍ਹਾਂ ਕਰਕੇ ਕਿ ਤੁਸੀਂ ਸਿੱਧਾ ਇਸ ਪਾਸੇ ਨੂੰ ਨੱਕ ਦੀ ਸੇਧ ਨੂੰ ਤੁਰੇ ਜਾਣਾ, ਤੁਸੀਂ ਬਿਲਕੁਲ ਸੱਜੇ ਖੱਬੇ ਨਹੀਂ ਮੁੜਨਾ। ਕੁਝ ਘੰਟੇ ਚੱਲਣ ਤੋਂ ਬਾਅਦ ਤੁਹਾਨੂੰ ਇੱਕ ਲਾਈਟ ਦਿਖੂਗੀ। ਲਾਈਟ ਹੈਗੀ ਆ ਅਮਰੀਕਨ ਬਾਰਡਰ ਤੱਕ, ਕਿ ਉਹ ਜਿਹੜੀ ਲਾਈਟ ਹੈਗੀ ਆ ਉਹ ਅਮਰੀਕੀ ਬਾਰਡਰ ਦੇ ਪਰਲੇ ਪਾਸੇ ਇੱਕ ਫੈਕਟਰੀ ਆ ਬਾਰਡਰ ਦੇ ਬਿਲਕੁਲ ਉੱਪਰ, ਉੱਥੇ ਲਾਈਟਾਂ ਜਗ ਰਹੀਆਂ ਨੇ। ਤੇ ਜਦੋਂ ਤੁਹਾਨੂੰ ਉਹ ਦਿਖੂਗੀ, ਤੁਸੀਂ ਸਿੱਧਾ ਉਸ ਫੈਕਟਰੀ ਦੇ ਕੋਲੇ ਪਹੁੰਚਣਾ ਵਾ। ਉੱਥੇ ਇੱਕ ਵੈਨ ਤੁਹਾਡਾ ਇੰਤਜ਼ਾਰ ਕਰ ਰਹੀ ਹੋਊਗੀ। ਉਹਦੇ ਵਿੱਚ ਇੱਕ ਡਰਾਈਵਰ ਤੇ ਇੱਕ ਇਨਸਾਨ, ਇੰਡੀਅਨ ਇਨਸਾਨ ਹੈਗਾ, ਗੁਜਰਾਤ ਦਾ ਹੀ ਹੈਗਾ, ਉਹ ਵੀ ਇਸੇ ਪਾਰਟ ਦਾ ਹਿੱਸਾ ਵਾ ਜਿਹੜੇ ਡੰਕੀ ਰੂਟ ਤੋਂ ਪੈਸੇ ਲੈ ਕੇ ਲੋਕਾਂ ਨੂੰ ਕੱਢਦੇ ਆ। ਉਹ ਤੁਹਾਨੂੰ ਸਾਰਿਆਂ ਨੂੰ ਤੁਹਾਡੀ ਆਪਣੇ ਆਪਣੇ ਸ਼ਹਿਰ, ਤੁਹਾਡੇ ਆਪਣੇ ਆਪਣੇ ਟਿਕਾਣੇ ਦੇ ਉੱਪਰ ਛੱਡ ਦੇਣਗੇ। ਇੰਨਾ ਕਹਿਣ ਤੋਂ ਬਾਅਦ ਇਹ ਦੋਨੇ ਏਜੰਟ ਆਪਣੀ ਕਾਰ ਦੇ ਵਿੱਚ ਬੈਠ ਕੇ ਰਾਤ ਦੇ ਸ਼ਾਮ ਦੇ ਉਸ ਹਨੇਰੇ ਤੇ ਉਸ ਤੂਫਾਨ ਦੇ ਵਿੱਚ ਗੁੰਮ ਹੋ ਜਾਂਦੇ ਆ, ਪਿੱਛੇ ਛੱਡ ਜਾਂਦੇ ਆ ਹੈਰਾਨ ਹੋਏ ਖੜੇ ਉੱਥੇ ਗਿਆਰਾਂ ਗੁਜਰਾਤੀ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਦੋ ਬਹੁਤ ਹੀ ਛੋਟੇ ਬੱਚੇ ਆ ਤੇ ਜਿਹੜੇ ਲੋਕਾਂ ਨੇ ਕਦੇ ਆਪਣੀ ਜ਼ਿੰਦਗੀ 'ਚ ਠੰਡ ਹੀ ਨਹੀਂ ਦੇਖੀ। ਹੁਣ ਟੈਂਪਰੇਚਰ ਇਸ ਟਾਈਮ ਦਾ ਹੈਗਾ ਮਾਈਨਸ ਚਾਲੀ ਡਿਗਰੀ, ਪਰ ਚੱਲਣਾ ਤਾਂ ਹੈ। ਤਾਂ ਇਹ ਸਾਰੇ ਲੋਕ ਚੱਲਦੇ ਆ। ਉਹ ਦੋਨੇ ਛੋਟੇ ਬੱਚੇ ਵਿਭਾਂਗੀ ਤੇ ਧਾਰਮਿਕ ਆਪਣੇ ਮਾਤਾ ਪਿਤਾ ਦੀਆਂ ਉਂਗਲਾਂ ਫੜ ਕੇ ਚੱਲ ਰਹੇ ਆ। ਵਿਭਾਂਗੀ ਨੇ ਆਪਣੇ ਇੱਕ ਹੱਥ ਦੇ ਵਿੱਚ ਫੜੀ ਹੋਈ ਇੱਕ ਡੋਲ, ਜਿਹਨੇ ਪਿੰਕ ਕਲਰ ਦੇ ਕੱਪੜੇ ਪਾਏ ਹੋਏ ਆ, ਡਰੈਸ ਪਾਈ ਹੋਈ ਆ, ਤੇ ਤਿੰਨ ਸਾਲ ਦਾ ਧਾਰਮਿਕ, ਉਹਨੇ ਫੜਿਆ ਹੋਇਆ ਇੱਕ ਛੋਟਾ ਜਿਹਾ ਟਰੱਕ। ਖੇਡ ਹੈਗੀ ਆ ਉਹਦੀ, ਉਹਨੂੰ ਹਮੇਸ਼ਾ ਪਸੰਦ ਆ, ਉਹ ਉਹਨੂੰ ਹੀ ਨਾਲ ਰੱਖਦਾ। ਜਿਉਂ-ਜਿਉਂ ਸ਼ਾਮ ਹੁੰਦੀ ਆ, ਤਿਉਂ-ਤਿਉਂ ਲਾਈਟ ਤੇ ਠੰਡ ਬੁਰੀ ਤਰ੍ਹਾਂ ਦੇ ਨਾਲ ਡਿੱਗਦੇ ਆ। ਟੈਂਪਰੇਚਰ ਬੁਰੀ ਤਰ੍ਹਾਂ ਦੇ ਨਾਲ ਡਿੱਗਣਾ ਹੋਰ ਸ਼ੁਰੂ ਹੁੰਦਾ ਕਿਉਂਕਿ ਰਾਤ ਹੋ ਚੁੱਕੀ ਆ। ਉਸ ਤੋਂ ਅਗਲੀ ਚੀਜ਼ ਹੈਗੀ ਆ ਉਸ ਦਿਨ ਚੱਲਣ ਵਾਲੀਆਂ ਤੇਜ਼ ਹਵਾਵਾਂ। ਹਵਾ ਦਾ ਰੁੱਖ ਹੁੰਦਾ ਤਕਰੀਬਨ ਪੰਜਾਹ ਕਿਲੋਮੀਟਰ ਪਰ ਘੰਟਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਾ, ਸਪੈਸ਼ਲੀ ਜੇ ਇੰਨੀ ਠੰਡ ਦੇ ਵਿੱਚ ਆ। ਇੱਕ ਤਰ੍ਹਾਂ ਦੇ ਨਾਲ ਤੂਫਾਨ ਵਾਲਾ ਪੂਰਾ ਸੀਨ ਹੈਗਾ। ਹੁਣ ਇਹ ਗਿਆਰਾਂ ਇਨਸਾਨ ਇੰਨੇ ਘੁੱਪ ਹਨੇਰੇ ਦੇ ਵਿੱਚ ਦੂਰ ਦੂਰ ਤੱਕ ਬਰਫ਼ ਦੇ ਇਸ ਤੂਫਾਨ ਦੇ ਵਿੱਚ ਘਿਰੇ ਹੋਏ ਚੱਲਦੇ ਜਾ ਰਹੇ ਆ। ਦੂਰ ਦੂਰ ਪਤਾ ਹੀ ਨਹੀਂ ਕਿੰਨੇ ਸਕੁਅਰ ਕਿਲੋਮੀਟਰ ਤੱਕ ਇਹ ਇੱਕ ਬੰਜਰ ਬਰਫ਼ ਦਾ ਮਾਰੂਥਲ ਕਹਿ ਸਕਦੇ ਹੋ। ਟੈਂਪਰੇਚਰ ਚਾਲੀ ਡਿਗਰੀ ਤੋਂ ਵੀ ਥੋੜਾ ਥੱਲੇ ਆ ਚੁੱਕਿਆ ਤੇ ਹਵਾ ਤੇ ਕੁਝ ਦਿਖ ਨਹੀਂ ਰਿਹਾ ਤੇ ਸੁਣ ਰਿਹਾ ਵਾ ਸਿਰਫ ਫਰਾਟੇਦਾਰ ਹਵਾ ਜਿਹੜੀ ਚੱਲ ਰਹੀ ਆ ਤੂਫਾਨ ਦੀ, ਉਹਦੀ ਜ਼ੋਰਦਾਰ ਆਵਾਜ਼ਾਂ ਸਿਰਫ ਕੰਨਾਂ ਦੇ ਵਿੱਚ ਪੈ ਰਹੀਆਂ ਨੇ। ਕੁਝ ਟਾਈਮ ਹੀ ਚੱਲਣ ਤੋਂ ਬਾਅਦ ਇਹ ਦੋਨੇ ਜਿਹੜੇ ਬੱਚੇ ਆ, ਵਿਭਾਂਗੀ ਤੇ ਧਾਰਮਿਕ, ਕਿਉਂਕਿ ਬਹੁਤ ਹੀ ਛੋਟੇ ਨੇ, ਤਾਂ ਜਿਹੜਾ ਮੌਸਮ ਹੁੰਦਾ ਵਾ ਇਹਨਾਂ ਦੇ ਉੱਪਰ ਸਭ ਤੋਂ ਪਹਿਲਾਂ ਇੰਪੈਕਟ ਕਰਨਾ ਸ਼ੁਰੂ ਕਰਦਾ। ਇਹਨਾਂ ਬੱਚਿਆਂ ਦੇ ਸਰੀਰ ਹੌਲੀ-ਹੌਲੀ ਨਿਢਾਲ ਹੋਣੇ ਸ਼ੁਰੂ ਹੁੰਦੇ ਆ ਤੇ ਇਹ ਸਲੋ ਹੋ ਜਾਂਦੇ ਆ। ਇਹਨਾਂ ਦੇ ਨਾਲ ਹੀ ਸਲੋ ਹੋਣਾ ਪੈਂਦਾ ਇਹਨਾਂ ਦੇ ਮਾਤਾ-ਪਿਤਾ ਨੂੰ, ਜਗਦੀਸ਼ ਹੋਣਾ ਨੂੰ ਤੇ ਵੈਸ਼ਾਲੀ ਨੂੰ। ਜਦੋਂ ਇਹ ਚਾਰੇ ਜਾਣੇ ਸਲੋ ਹੁੰਦੇ ਆ, ਅਗਲੇ ਜਿਹੜੇ ਸੱਤ ਇਨਸਾਨ ਆ, ਕਿਉਂਕਿ ਸਾਰੇ ਸੱਤੇ ਵੱਡੀ ਉਮਰ ਦੇ ਮਰਦ ਨੇ, ਤਾਂ ਉਹ ਅੱਗੇ ਜਾ ਰਹੇ ਆ, ਇਹ ਚਾਰੇ ਜਾਣੇ ਉਹਨਾਂ ਤੋਂ ਪਿੱਛੇ ਰਹਿ ਜਾਂਦੇ ਆ। ਇਸ ਮੂਵਮੈਂਟ ਦੇ ਉੱਪਰ ਹੋ ਸਕਦਾ ਜਗਦੀਸ਼ ਹੋਣਾ ਨੇ ਉਸ ਟਾਈਮ ਆਪਣੇ ਉਸ ਡਿਸੀਜਨ ਬਾਰੇ ਸੋਚਿਆ ਹੋਵੇ, ਸ਼ਾਇਦ ਉਹਨਾਂ ਨੇ ਉਸ ਟਾਈਮ ਦੇ ਉੱਪਰ ਸੋਚਿਆ ਹੋਵੇ ਕਿ ਮੇਰਾ ਸ਼ਾਇਦ ਇਹ ਗਲਤ ਡਿਸੀਜਨ ਸੀ ਜਿਹਦੇ ਕਰਕੇ ਮੈਂ ਆਪਣੀ ਪੂਰੀ ਫੈਮਿਲੀ ਨੂੰ, ਆਪਣੇ ਦੋ ਬਹੁਤ ਛੋਟੇ ਮਾਸੂਮ ਬੱਚਿਆਂ ਨੂੰ ਇਸ ਹਾਲਤ ਦੇ ਵਿੱਚ ਪਾਤਾ। ਇਹ ਸਿਰਫ ਹੁਣ ਕਿਆਸ ਰਾਈਆਂ ਨੇ ਕਿ ਉਹਨਾਂ ਟਾਈਮਾਂ ਦੇ ਵਿੱਚ, ਉਹਨਾਂ ਆਪਣੀ ਜ਼ਿੰਦਗੀ ਦੇ ਅਖੀਰਲੇ ਪਲਾਂ ਦੇ ਵਿੱਚ, ਜਦੋਂ ਇਹੋ ਜਿਹੇ ਮੌਸਮ, ਇਹੋ ਜਿਹੇ ਹਾਲਾਤਾਂ ਦੇ ਵਿਚਕਾਰ ਇਹ ਘਿਰੇ ਹੋਏ ਸੀ, ਤਾਂ ਉਹਨਾਂ ਦੇ ਅਖੀਰਲੇ ਵਿਚਾਰ ਦਿਮਾਗ ਦੇ ਵਿੱਚ ਕੀ ਆਏ ਹੋਣਗੇ। ਇਹ ਰਾਤ ਇਸੇ ਤਰ੍ਹਾਂ ਖਤਮ ਹੋ ਜਾਂਦੀ ਹੈ। ਜਿਹੜੇ ਅੱਗੇ ਸੱਤ ਇਨਸਾਨ ਜਾ ਰਹੇ ਆ, ਉਹ ਰਾਤ ਦੇ ਕਿਸੇ ਪਹਿਰ ਬਾਰਡਰ ਨੂੰ ਕ੍ਰਾਸ ਕਰਕੇ ਦੱਸੀ ਹੋਈ ਜਗ੍ਹਾ ਦੇ ਉੱਪਰ ਪਹੁੰਚ ਜਾਂਦੇ ਆ। ਉਹਨਾਂ ਨੂੰ ਉੱਥੇ ਵੈਨ ਮਿਲ ਜਾਂਦੀ ਆ ਤੇ ਉਹ ਵੈਨ ਦੇ ਵਿੱਚ ਬੈਠ ਜਾਂਦੇ ਆ। ਹੁਣ ਇਹ ਸਾਰੇ ਵੇਟ ਕਰ ਰਹੇ ਆ ਪਿੱਛੇ ਆਉਣ ਵਾਲੇ ਜਗਦੀਸ਼ ਤੇ ਉਹਨਾਂ ਦੇ ਪੂਰੇ ਪਰਿਵਾਰ ਦੀ। ਇਹਨਾਂ ਦੀ ਹਾਲਤ ਇਹ ਬੁਰੀ ਆ। ਹੁਣ ਸਵੇਰ ਦੇ ਨੌਂ ਵੱਜ ਚੁੱਕੇ ਆ ਤੇ ਉਸ ਏਰੀਏ ਦੇ ਵਿੱਚ ਪੈਟਰੋਲਿੰਗ ਕਰ ਰਿਹਾ ਵਾ ਯੂਐਸ ਬਾਰਡਰ ਫੋਰਸ ਦੇ ਜਵਾਨ, ਕਿਉਂਕਿ ਉਹਨਾਂ ਨੂੰ ਪਤਾ ਕਿ ਡੋਂਕੀ ਰੂਟ ਤੋਂ ਆਉਣ ਵਾਲੇ ਲੋਕ ਇਹੀ ਰਸਤਾ ਉਹਨਾਂ ਦਾ ਹੈਗਾ। ਉਹਨਾਂ ਨੂੰ ਇਹ ਵੈਨ ਦਿਖ ਜਾਂਦੀ ਆ ਤੇ ਵਿੱਚ ਦਿਖ ਜਾਂਦੇ ਆ ਬਹੁਤ ਹੀ ਬੁਰੀ ਸਰੀਰਕ ਹਾਲਤ ਦੇ ਵਿੱਚ ਫਸੇ ਹੋਏ ਸੱਤ ਇਨਸਾਨ। ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਇਮੀਡੀਏਟ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਂਦਾ, ਫਸਟ ਏਡ ਦਿੱਤੀ ਜਾਂਦੀ ਆ। ਅਗਲੀ ਚੀਜ਼, ਇਹ ਸੱਤੇ ਇਨਸਾਨ ਉਹਨਾਂ ਨੂੰ ਦੱਸਦੇ ਆ ਜਗਦੀਸ਼ ਹੋਣਾ ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ। ਉਹਨਾਂ ਨੂੰ ਦੱਸਿਆ ਜਾਂਦਾ ਕਿ ਬਹੁਤ ਪਿੱਛੇ ਰਹਿ ਚੁੱਕਿਆ ਵਾ ਇੱਕ ਪਰਿਵਾਰ ਜਿਹਦੇ ਵਿੱਚ ਦੋ ਬੱਚੇ ਵੀ ਸ਼ਾਮਲ ਨੇ। ਤਾਂ ਯੂਐਸ ਬਾਰਡਰ ਪੈਟਰੋਲ ਦੀ ਇਹ ਟੀਮ ਫੌਰਨ ਪਿੱਛੋਂ ਆਪਣੇ ਹੋਰ ਜਵਾਨਾਂ ਨੂੰ ਬੁਲਾਉਂਦੀ ਆ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਪਤਾ ਵਾ ਕਿ ਇਹ ਜਿਹੇ ਮੌਸਮ ਦੇ ਵਿੱਚ, ਇਸ ਬਰਫੀਲੇ ਤੂਫਾਨ ਦੇ ਵਿੱਚ ਫਸਣ ਦਾ ਮਤਲਬ ਨਿਰੀ ਮੌਤ ਹੈਗੀ ਆ। ਇੱਕ ਬਹੁਤ ਵੱਡਾ ਸਰਚ ਆਪਰੇਸ਼ਨ ਚਲਾਇਆ ਜਾਂਦਾ ਜਿਹਦੇ ਵਿੱਚ ਡਰੋਨਸ ਵਰਤੇ ਜਾਂਦੇ ਆ, ਸਪੈਸ਼ਲ ਇਸ ਤਰ੍ਹਾਂ ਦੇ ਵਹੀਕਲਸ ਆਉਂਦੇ ਆ ਜਿਹੜੇ ਬਰਫ਼ ਦੇ ਉੱਪਰ ਚੱਲ ਸਕਦੇ ਆ ਤੇ ਬਹੁਤ ਸਾਰੇ ਹੋਰ ਜਵਾਨ ਆਉਂਦੇ ਆ। ਤਕਰੀਬਨ ਚਾਰ ਘੰਟੇ ਇਹ ਆਪਰੇਸ਼ਨ ਚੱਲਦਾ। ਚਾਰ ਘੰਟੇ ਤੋਂ ਬਾਅਦ ਯੂਐਸ ਬਾਰਡਰ ਤੋਂ ਜਿਹੜਾ ਉਹ ਸੁਪਨਾ ਲੈ ਕੇ ਇਹ ਪਰਿਵਾਰ ਗੁਜਰਾਤ ਦੇ ਆਪਣੇ ਪਿੰਡ ਤੋਂ ਚੱਲਿਆ ਸੀ ਕਿ ਅਸੀਂ ਅਮਰੀਕੀ ਬਾਰਡਰ ਨੂੰ ਕ੍ਰਾਸ ਕਰਨਾ ਵਾ, ਉਸ ਬਾਰਡਰ ਤੋਂ ਸਿਰਫ ਦਸ ਮੀਟਰ ਪਿੱਛੇ ਕੈਨੇਡਾ ਵਾਲੇ ਪਾਸੇ ਇਹਨਾਂ ਨੂੰ ਬਰਫ਼ ਦੇ ਵਿੱਚ ਦਬੇ ਮਿਲਦੇ ਨੇ ਦੋ ਸਰੀਰ। ਉਹ ਹੁੰਦੇ ਆ ਜਗਦੀਸ਼ ਪਟੇਲ ਹੋਣਾ ਦਾ ਤੇ ਉਹਨਾਂ ਦੇ ਬੇਟੇ ਧਾਰਮਿਕ ਦਾ। ਜਗਦੀਸ਼ ਹੋਣਾ ਨੇ ਆਪਣੇ ਬੇਟੇ ਨੂੰ ਘੁੱਟ ਕੇ ਨਾਲ ਲਾਇਆ ਹੋਇਆ ਵਾ। ਠੰਡ ਬਹੁਤ ਹੋਊਗੀ, ਅਖੀਰਲੇ ਆਪਣੇ ਕੁਝ ਮੂਮੈਂਟਸ ਦੇ ਵਿੱਚ, ਕੁਝ ਪਲਾਂ ਦੇ ਵਿੱਚ ਠੰਡ ਤੋਂ ਬਚਾਉਣ ਲਈ ਉਹਨਾਂ ਨੇ ਆਪਣੇ ਬੇਟੇ ਨੂੰ ਫੜ ਲਿਆ ਹੋਊਗਾ ਤੇ ਉਹਨਾਂ ਦੇ ਬੇਟੇ ਦੇ ਹੱਥ ਦੇ ਵਿੱਚ ਹੁਣ ਵੀ ਉਹਦੀ ਉਹ ਛੋਟੀ ਜੀ ਖੇਡ ਜਿਹੜੀ ਕਾਰ ਹੈਗੀ ਆ, ਹੁਣ ਵੀ ਉਹ ਫੜੀ ਹੋਈ ਆ। ਕੁਝ ਮੀਟਰ ਦੇ ਦੂਰੀ ਦੇ ਉੱਪਰ ਹੀ ਉਹਨਾਂ ਨੂੰ ਬਾਕੀ ਦੇ ਦੋਨੇ ਵਿਸ਼ਾਲੀ ਤੇ ਉਹਨਾਂ ਦੀ ਗਿਆਰਾਂ ਸਾਲ ਦੀ ਬੇਟੀ ਵਿਬਾਂਗੀ ਵੀ ਮਿਲ ਜਾਂਦੇ ਆ। ਉਹਨਾਂ ਦੋਨਾਂ ਨੇ ਇੱਕ ਦੂਸਰੇ ਦੇ ਹੱਥ ਫੜੇ ਹੋਏ ਆ ਤੇ ਵਿਬਾਂਗੀ ਦੇ ਬਿਲਕੁਲ ਕੁਝ ਦੂਰ ਤੇ ਉੱਪਰ ਹੀ ਪਈ ਆ ਉਹਦੀ ਉਹੀ ਡੋਲ ਜਿਹਦੇ ਪਿੰਕ ਫਰੋਕ ਪਾਈ ਹੋਈ ਆ। ਕੁਝ ਟਾਈਮ ਤੋਂ ਬਾਅਦ ਇਸ ਚੀਜ਼ ਦਾ, ਇਸ ਘਟਨਾ ਦਾ ਪਤਾ ਦਿੱਤਾ ਜਾਂਦਾ ਵਾਪਸ ਉਹਨਾਂ ਦੇ ਪਿੰਡ ਦੇ ਵਿੱਚ ਜਗਦੀਸ਼ ਉਹਨਾਂ ਦੇ ਪਿਤਾ ਹੋਣਾ ਨੂੰ, ਬਲਦੇਵ ਪਾਟਿਲ। ਪਰ ਬਲਦੇਵ ਪਾਟਿਲ ਕਿਉਂਕਿ ਹਰ ਇੱਕ ਬਾਡੀ ਨੂੰ ਵਾਪਸ ਲੈ ਕੇ ਜਾਣ ਦੇ ਲਈ ਕਮ ਸੇ ਕਮ ਵੀਹ ਲੱਖ ਰੁਪਏ ਦਾ ਖਰਚਾ ਹੋਣਾ ਵਾ, ਜਿਹੜਾ ਕਿ ਹੁਣ ਉਹ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਹੀ ਪੁਲਿਸ ਦੇ ਮੁਤਾਬਕ ਤਕਰੀਬਨ ਉਹ ਪਹਿਲਾਂ ਹੀ ਲਾ ਚੁੱਕੇ ਆ। ਕੁਝ ਟਾਈਮ ਤੋਂ ਬਾਅਦ ਇਸ ਚੀਜ਼ ਦੇ ਬਾਰੇ ਬਲਦੇਵ ਪਟੇਲ ਹੋਣਾਂ ਨੂੰ ਦੱਸ ਦਿੱਤਾ ਜਾਂਦਾ ਇੰਡੀਆ ਦੇ ਵਿੱਚ ਵਾਪਸ ਉਹਨਾਂ ਦੇ ਪਿੰਡ ਵਿੱਚ। ਬਲਦੇਵ ਪਟੇਲ ਜਗਦੀਸ਼ ਪਟੇਲ ਹੋਣਾਂ ਦੇ ਪਿਤਾ ਜੀ ਨੇ, ਪਰ ਉਹ ਆਪਣੇ ਪਰਿਵਾਰ ਦੀਆਂ, ਆਪਣੇ ਬੇਟੇ ਦੀਆਂ, ਆਪਣੀ ਨੂੰਹ ਦੀਆਂ ਤੇ ਆਪਣੇ ਪੋਤੇ ਪੋਤੀ ਦੀਆਂ ਡੈੱਡ ਬੋਡੀਜ਼ ਨੂੰ ਵਾਪਸ ਇੰਡੀਆ ਨਹੀਂ ਬੁਲਾ ਸਕਦੇ। ਉਹਨਾਂ ਨੂੰ ਵਾਪਸ ਲੈ ਕੇ ਆਉਣ ਦਾ ਖਰਚਾ ਵੀਹ ਲੱਖ ਰੁਪਈਆ ਇੱਕ ਬਾਡੀ ਦਾ ਵਾ, ਜਿਹੜਾ ਕਿ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਆ, ਕਿਉਂਕਿ ਪਟੇਲ ਗੁਜਰਾਤ ਦਾ ਇੱਕ ਬਹੁਤ ਵੱਡਾ ਸਮੂਹ ਹੈਗਾ ਵਾ। ਬਹੁਤ ਸਾਰੇ ਲੋਕ ਨੇ ਪਟੇਲ ਗੁਜਰਾਤ ਦੇ, ਉਹਨਾਂ ਦਾ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ, ਆਪਣੀ ਉਹਨਾਂ ਦੀ ਕਮਿਊਨਿਟੀ ਬਹੁਤ ਹੀ ਸਟਰੋਂਗ ਹੈਗੀ ਆ। ਤਾਂ ਦਲੀਪ ਪਟੇਲ ਇਸ ਫੈਮਿਲੀ ਦੇ ਰਿਸ਼ਤੇਦਾਰ ਹੁੰਦੇ ਆ, ਉਹ ਇੰਡੀਅਨ ਕਮਿਊਨਿਟੀ ਤੋਂ ਸਾਰੀ ਤੋਂ ਅਪੀਲ ਕਰਦੇ ਆ ਤੇ ਬਹੁਤ ਸਾਰੇ ਪੈਸੇ ਇਕੱਠੇ ਹੁੰਦੇ ਆ ਤੇ ਇਹਨਾਂ ਚਾਰਾਂ ਦਾ ਦਾਹ ਸੰਸਕਾਰ ਫਾਈਨਲੀ ਅਮਰੀਕਾ ਦੀ ਧਰਤੀ ਦੇ ਉੱਪਰ ਹੀ ਹੋ ਜਾਂਦਾ। ਇੱਕ ਸੁਪਨਾ ਜਿਹੜਾ ਇਹ ਲੈ ਕੇ ਗੁਜਰਾਤ ਦੇ ਆਪਣੇ ਪਿੰਡ ਤੋਂ ਚੱਲੇ ਸੀ ਉੱਥੇ ਪਹੁੰਚਣ ਦਾ, ਇਹ ਪਹੁੰਚ ਤਾਂ ਗਏ, ਪਰ ਜਿਸ ਹਾਲਤ ਵਿੱਚ ਇਹ ਪਹੁੰਚਦੇ ਨੇ ਤੇ ਸ਼ਾਇਦ ਇਹ ਉਹਨਾਂ ਨੇ ਨਹੀਂ ਸੋਚਿਆ ਹੋਊਗਾ। ਇੰਗਲਿਸ਼ ਦੀ ਇੱਕ ਕਹਾਵਤ ਹੈਗੀ ਆ, "Smallest coffins are the heaviest." ਮਤਲਬ ਕੋਫਿਨ ਮਤਲਬ ਕਿ ਤਬੂਤ। ਸਭ ਤੋਂ ਛੋਟੇ ਤਬੂਤ ਕਿਹਦੇ ਹੁੰਦੇ ਨੇ? ਬੱਚਿਆਂ ਦੇ। ਆਪਾਂ ਕਬਰਾਂ ਵੀ ਕਈ ਵਾਰੀ ਦੇਖਦੇ ਹਾਂ ਪੁਰਾਣੇ ਮੁਗਲਾਂ ਦੇ ਕਿਲਿਆਂ ਦੇ ਵਿੱਚ ਜਾ ਕੇ, ਜਿੱਥੇ ਕਬਰਾਂ ਹੁੰਦੀਆਂ ਨੇ, ਸਭ ਤੋਂ ਜਿਹੜੀਆਂ ਛੋਟੀਆਂ ਕਬਰਾਂ ਉਹ ਬੱਚਿਆਂ ਦੀਆਂ ਹੁੰਦੀਆਂ ਨੇ। ਤਾਂ ਉਹੀ ਕਹਾਵਤ ਹੈਗੀ ਆ ਕਿ ਜਿਹੜਾ ਸਭ ਤੋਂ ਛੋਟਾ ਤਬੂਤ ਹੁੰਦਾ, ਉਹੀ ਅਸਲ ਸਭ ਤੋਂ ਭਾਰੀ ਹੁੰਦਾ ਵਾ, ਕਿਉਂਕਿ ਉਹਦਾ weight, ਜਿਹੜਾ ਇਮੋਸ਼ਨਲ weight ਆ, ਉਹ ਸਭ ਤੋਂ ਜ਼ਿਆਦਾ ਹੁੰਦਾ। ਤੇ ਇੱਥੇ ਬਿਨਾਂ ਆਪਣੀ ਕਿਸੇ ਵੀ ਗਲਤੀ ਦੇ ਇੱਕ ਬਹੁਤ ਦਰਦਨਾਕ ਮੌਤ ਨਾਲ ਦੋ ਬੱਚਿਆਂ ਦੀ ਵੀ ਹੁੰਦੀ। ਇਹ ਸੀਗੀ ਜੀ ਕਹਾਣੀ donkey route ਦੀ, ਤੇ ਨਾਲ ਦੀ ਨਾਲ ਇੱਕ ਕਹਾਣੀ ਸੀਗੀ ਇਨਸਾਨ ਦੇ ਸੁਪਨਿਆਂ ਦੀ, ਪਰ ਉਹ ਸੁਪਨੇ ਕਈ ਵਾਰੀ ਬਹੁਤ ਗਲਤ ਰਸਤਾ ਅਖਤਿਆਰ ਕਰ ਲੈਂਦੇ ਆ ਤੇ ਬਾਅਦ ਦੇ ਵਿੱਚ ਜਿਹਦਾ ਰਿਜ਼ਲਟ ਵੀ ਬਹੁਤ ਹੀ ਗਲਤ ਨਿਕਲਦਾ ਵਾ। ਤੇ ਇਹ ਮੇਰੀ ਕਹਾਣੀ ਸੀ ਜੀ ਅੱਜ ਦੀ। ਇੱਥੇ ਮੇਰਾ ਵੀਡੀਓ ਖਤਮ ਹੁੰਦਾ, ਇੱਥੇ ਇਹ ਕਹਾਣੀ ਖਤਮ ਹੁੰਦੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਵੀਡੀਓ ਦੇ ਵਿੱਚ।